ਗੋਪੀ ਅਤੇ ਮਨੀ ਸ਼ੌਕਰ ਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਜਾਣਦਾ ਹੈ। ਆਪਣੀਆਂ ਹਾਸੇ ਭਰੀਆਂ ਵੀਡੀਓਜ਼ ਦੇ ਕਰਕੇ ਉਹ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਹਨ। ਪਰ ਹਾਲ ਹੀ ਵਿੱਚ ਗੋਪੀ ਨੇ ਲਾਈਵ ਆ ਕੇ ਲੋਕਾਂ ਨਾਲ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕੀਤੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਰੁੱਤ ਪਤੰਗਬਾਜ਼ੀ ਦੀ ਹੈ ਅਤੇ ਅੱਜ ਕੱਲ੍ਹ ਕਈ ਬੱਚੇ ਤੇ ਨੌਜਵਾਨ ਚਾਈਨਾ ਡੋਰ ਦੀ ਵਰਤੋਂ ਕਰਦੇ ਹਨ। ਪ੍ਰਸ਼ਾਸਨ ਵੱਲੋਂ ਪਾਬੰਦੀ ਹੋਣ ਦੇ ਬਾਵਜੂਦ ਵੀ ਕੁਝ ਲੋਕ ਇਸ ਖਤਰਨਾਕ ਡੋਰ ਦੀ ਵਰਤੋਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਚਾਈਨਾ ਡੋਰ ਕਾਰਨ ਹੁਣ ਤੱਕ ਹਜ਼ਾਰਾਂ ਮੌਤਾਂ ਹੋ ਚੁੱਕੀਆਂ ਹਨ। ਇਸ ਦੀ ਚਪੇਟ ਵਿੱਚ ਸਿਰਫ ਇਨਸਾਨ ਹੀ ਨਹੀਂ, ਸਗੋਂ ਬੇਜ਼ੁਬਾਨ ਜਾਨਵਰ ਅਤੇ ਪੰਛੀ ਵੀ ਆ ਰਹੇ ਹਨ। ਪੁਲਿਸ ਵੱਲੋਂ ਕੀਤੀ ਜਾ ਰਹੀ ਸਖਤੀ ਦੇ ਬਾਵਜੂਦ ਵੀ ਬੱਚਿਆਂ ਦੇ ਮਨ ਵਿੱਚ ਇਸ ਦਾ ਕੋਈ ਡਰ ਨਹੀਂ ਦਿਸਦਾ। ਇਸੇ ਦਰਮਿਆਨ Gopi Shoker ਨੇ ਇੱਕ ਵੀਡੀਓ ਸਾਂਝੀ ਕਰਦੇ ਹੋਏ ਦੱਸਿਆ ਕਿ ਜਦੋਂ ਉਹ ਕਿਸੇ ਕੰਮ ਲਈ ਬਾਹਰ ਜਾ ਰਿਹਾ ਸੀ ਤਾਂ ਉਸਨੇ ਰਾਸ਼ਟਰੀ ਪੰਛੀ ਮੋਰ ਨੂੰ ਚਾਈਨਾ ਡੋਰ ਵਿੱਚ ਫਸਿਆ ਹੋਇਆ ਦੇਖਿਆ। ਗੋਪੀ ਨੇ ਤੁਰੰਤ ਮੋਰ ਨੂੰ ਚੁੱਕਿਆ, ਪਰ ਡੋਰ ਕਾਰਨ ਮੋਰ ਦੀ ਹਾਲਤ ਕਾਫੀ ਗੰਭੀਰ ਸੀ। ਇੱਥੋਂ ਤੱਕ ਕਿ ਉਸ ਦੀ ਇੱਕ ਲੱਤ ਵੀ ਵੱਢੀ ਗਈ ਸੀ। ਇਨਸਾਨੀਅਤ ਦੀ ਮਿਸਾਲ ਕਾਇਮ ਕਰਦੇ ਹੋਏ ਗੋਪੀ ਮੋਰ ਨੂੰ ਹਸਪਤਾਲ ਲੈ ਗਿਆ ਅਤੇ ਉਸ ਦਾ ਇਲਾਜ ਕਰਵਾਇਆ, ਪਰ ਆਖਿਰਕਾਰ ਮੋਰ ਉਹ ਦਰਦ ਬਰਦਾਸ਼ਤ ਨਾ ਕਰ ਸਕਿਆ ਅਤੇ ਉਸ ਦੀ ਮੌਤ ਹੋ ਗਈ। ਇਸ ਤੋਂ ਬਾਅਦ ਗੋਪੀ ਨੇ ਲਾਈਵ ਆ ਕੇ ਚਾਈਨਾ ਡੋਰ ਵਰਤਣ ਵਾਲਿਆਂ ਨੂੰ ਲਾਹਨਤਾਂ ਪਾਈਆਂ ਅਤੇ ਲੋਕਾਂ ਨੂੰ ਅਕਲ ਕਰਨ ਦੀ ਅਪੀਲ ਕੀਤੀ।
ਆਹ ਦੇਖੋ ਮੇਰੇ ਹੱਥ ਦੇ ਵਿੱਚ, ਅਸੀਂ ਹਾਰ ਗਏ ਕੁਦਰਤ ਮੂਹਰੇ। ਅੱਜ ਤੁਸੀਂ ਲੋਕੋ ਜਿੱਤ ਗਏ ਜਿਨ੍ਹਾਂ ਨੇ ਪਤੰਗ ਚੜਾਏ ਲੋਹੜੀ ਤੇ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਲੋਹੜੀ ਦੀਆਂ ਤੇ ਬਸੰਤ ਪੰਚਮੀ, ਬਸੰਤ ਆਉਣੀ ਤੁਹਾਨੂੰ ਉਹਦੀਆਂ ਹੀ ਮੁਬਾਰਕਾਂ। ਤੁਸੀਂ ਕੁਦਰਤ ਨਾਲ ਖੇਡ ਗਏ। ਅੱਜ ਇੱਕ ਮਾਸੂਮੀਅਤ ਪੰਛੀ ਦੀ ਜਾਨ ਜਿਹੜੀ ਗਈ ਆ ਹਨਾ, ਬਹੁਤ ਕੋਸ਼ਿਸ਼ ਕੀਤੀ ਸੀ ਇਹਨੂੰ ਬਚਾਉਣ ਦੀ ਪਰ ਬਚਿਆ ਨਹੀਂ। ਪ੍ਰਮਾਤਮਾ ਵੱਲੋਂ ਜ਼ੋਰ ਕਿਹਦਾ ਚੱਲਦਾ, ਪਰ ਇਹ ਤੁਹਾਨੂੰ ਅਕਲ ਜੇ ਹੁਣ ਵੀ ਨਾ ਆਈ ਹੈ ਨਾ ਕੁਦਰਤ ਨਾਲ ਖੇਡਣ ਦੀ, ਤੇ ਕਦੀ ਅੱਜ ਦੱਸ ਨਹੀਂ ਸਕਦਾ ਕਿ ਮੈਂ ਕੀ ਸਾਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਕਿ ਇੱਕ ਪੰਛੀ ਦੀ ਜਾਨ ਜਾਣ ਨਾਲ ਕੀ ਸਾਨੂੰ ਕੀ ਮਹਿਸੂਸ ਹੁੰਦਾ ਹੋਊਗਾ। ਸੱਚੀ ਕਹਿੰਦਾ, ਕੁਦਰਤ ਨਾਲ ਨਾ ਯਾਰ ਖੇਡੋ। ਇੱਕ ਆਪਣੇ ਸ਼ੌਂਕ ਪੂਰੇ ਕਰਨ ਨੂੰ ਹਨਾ ਪਤੰਗਾਂ ਦੇ, ਤੇ ਤੁਸੀਂ ਉਹਨਾਂ ਜਾਨਵਰਾਂ ਬਾਰੇ ਸੋਚੋ। ਅੱਜ ਇੱਕ ਮਰਿਆ, ਪਤਾ ਨਹੀਂ ਹਜ਼ਾਰਾਂ ਕਿੰਨੇ ਲੋਹੜੀ ਤੇ ਮਰੇ ਹੋਣੇ ਆ ਜਿਨ੍ਹਾਂ ਨੇ ਪਤੰਗ ਚੜਾਏ ਹੋਣੇ। ਇਹਦੀ ਮੌਤ ਦਾ ਕਾਰਨ ਤੁਸੀਂ ਸਾਰੇ ਆ ਜਿੰਨੇ ਪਤੰਗ ਚੜਾਉਂਦੇ ਆ, ਤੇ ਉਦੋਂ ਘਟੀਆ ਸੋਚ ਵਾਲੇ ਚੰਦ ਪੈਸਿਆਂ ਦੀ ਖਾਤਰ ਜਿਹੜੇ ਡੋਰਾਂ ਵੇਚਦੇ ਆ, ਪਤੰਗ ਰੱਖਦੇ ਆ ਆਪਣੀ ਦੁਕਾਨਾਂ ਤੇ, ਥੂ ਆ ਐਸੇ ਜਿਹੇ ਲੋਕਾਂ ਦੇ ਜਿਹੜੇ ਚੰਦ ਪੈਸਿਆਂ ਦੀ ਖਾਤਰ ਤੁਸੀਂ ਇੰਨਾ ਖਿਲਵਾੜ ਕਰ ਰਹੇ ਆ ਕੁਦਰਤ ਨਾਲ। ਇਹ ਤਾਂ ਇੱਕ ਮਰਿਆ, ਪਤਾ ਨਹੀਂ ਰੋਜ਼ਾਨਾ ਕਿੰਨੇ ਜਾਨਵਰ ਏਦਾਂ ਮਰਦੇ ਹੋਊਗੇ। ਪਰ ਮੈਂ ਪ੍ਰਮਾਤਮਾ ਵੱਲੇ ਦੁਆ ਇਹੀ ਕਰਦਾ, ਇਸ ਰੱਬੀ ਰੂਹ ਨੂੰ ਪ੍ਰਮਾਤਮਾ ਤੂੰ ਬਖਸ਼ੀ, ਚੰਗੇ ਗਾਹਾਂ ਜੂਨੇ ਪਾਈ, ਇਨਸਾਨ ਦੀ ਜੂਨੇ ਤਾਂ ਇਹਨੂੰ ਕਦੀ ਵੀ ਨਾ ਪਾਈ, ਜਿਹੜਾ ਕਿ ਇਨਸਾਨ ਕੁਦਰਤ ਦਾ ਵੈਰੀ ਹੋ ਗਿਆ। ਜਿਹੜੀ ਕੁਦਰਤ ਨੇ ਉਹਨੂੰ ਜੀਣਾ ਸਿਖਾਇਆ ਸੀ, ਜਿਹੜੀ ਕੁਦਰਤ ਸਾਨੂੰ ਹਵਾ, ਪਾਣੀ, ਜਲ ਦਿੰਦੀ ਆ, ਅਸੀਂ ਉਹਦੇ ਵੈਰੀ ਹੋ ਗਏ, ਉਹ ਉਹਦੇ ਨਾਲ ਅਸੀਂ ਖੇਡਣ ਲੱਗ ਪਏ। ਪਰ ਇੰਨਾ ਮੇਰੇ ਦੋਸਤੋ ਜ਼ਰੂਰ ਚੇਤੇ ਰੱਖਿਓ, ਜੇ ਅੱਜ ਅਸੀਂ ਕੁਦਰਤ ਨਾਲ ਖੇਡ ਗਏ ਆ ਨਾ, ਤੇ ਜਿੱਦਣ ਇਹ ਮਾਸੂਮੀਅਤ, ਜਿੱਦਣ ਇਹ ਸਾਡੇ ਨਾਲ ਖੇਡੇ ਆ ਨਾ, ਫੇਰ ਆਪਣੀ ਵਾਰ ਨੂੰ ਚੀਕ ਨਾ ਮਾਰਿਓ। ਪਰ ਇਹੀ ਆ, ਜਾਂਦੀ ਵਾਰ ਮੈਂ ਤੁਹਾਨੂੰ ਕਹਿਣ ਲੱਗਾ, ਬਹੁਤ ਕੋਸ਼ਿਸ਼ ਕੀਤੀ ਪਰ ਇਹ ਪੰਛੀ ਨੇ ਆਪਣੀ ਸਿਆਸ ਤਿਆਗ ਦਿੱਤੇ। ਪਰ ਮੈਂ ਹੱਥ ਜੋੜ ਕੇ ਕਹਿੰਦਾ, ਤੁਸੀਂ ਪਲੀਜ਼ ਰਿਕੁਐਸਟ ਕਰਿਓ, ਪਰਮਾਤਮਾ ਇਹਨੂੰ ਹੱਸਦੀ ਵੱਸਦੀ ਅਗਲੀ ਜੂਨ ਪਾਵੇ। ਸਤਿ ਸ਼੍ਰੀ ਅਕਾਲ ਜੀ।
ਸਾਡੀ ਵੀ ਸਭ ਨੂੰ ਹੱਥ ਜੋੜ ਕੇ ਇਹੋ ਬੇਨਤੀ ਹੈ ਕਿ ਇਨਸਾਨੀਅਤ ਦੇ ਨਾਤੇ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਬਾਕੀ ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।